ਹੈਲੋ ਜੀ, ਸਤਿ ਸ਼੍ਰੀ ਅਕਾਲ ਫਰੈਂਡ। ਹੋਰ ਸੁਣਾਓ, ਤੁਹਾਡਾ ਕੀ ਹਾਲ ਹੈ? ਆਸ ਕਰਦੇ ਤੁਸੀਂ ਸਭ ਠੀਕ ਠਾਕ ਵਧੀਆ ਹੋਗੇ। ਫਰੈਂਡ, ਅੱਜ ਤੁਹਾਡੇ ਨਾਲ ਮੈਂ ਸ਼ੇਅਰ ਕਰਾਂਗੀ ਇਹ ਪਰੌਂਠੇ ਦੀ ਰੈਸਪੀ ਤੇ ਵੀਡੀਓ ਜ਼ਰੂਰ ਦੇਖਣਾ, ਫੁੱਲ ਵਾਚ ਕਰਨਾ। ਪਹਿਲਾਂ ਅਸੀਂ ਤੁਹਾਨੂੰ ਇੱਧਰ ਪੀ ਰਹੇ ਸੀ ਚਾਹ ਤੇ ਤੁਹਾਨੂੰ ਦਿਖਾ ਰਹੇ ਸੀ ਮੌਸਮ। ਸਵੇਰ ਸਵੇਰ ਦਾ ਟਾਈਮ ਸੀ ਤੇ ਅੱਜ ਮੌਸਮ ਬਹੁਤ ਜ਼ਿਆਦਾ ਸੋਹਣਾ ਸੀ, ਬਹੁਤ ਹਵਾ ਚੱਲਦੀ ਪਈ ਸੀ। ਹਜੇ ਅਸੀਂ ਚਾਹ ਹੀ ਪੀ ਕੇ ਹਟੇ ਤੇ ਬਾਰਿਸ਼ ਆ ਗਈ। ਬਾਰਿਸ਼ ਵੀ ਬਹੁਤ ਤੇਜ਼ ਆਈ। ਇਹਦੇ ਨਾਲ ਆਪਾਂ ਨੂੰ ਬਹੁਤ ਵਧੀਆ ਲੱਗਾ ਕਿਉਂਕਿ ਬਹੁਤ ਜ਼ਿਆਦਾ ਗਰਮੀ ਪੈ ਰਹੀ ਸੀ, ਜਿਹਦੇ ਨਾਲ ਅਸਾਂ ਆਪਾਂ ਨੂੰ ਬਹੁਤ ਜ਼ਿਆਦਾ ਸਕੂਨ ਮਿਲਿਆ। ਸਭ ਜੀਵ ਜੰਤੂ, ਪਸ਼ੂ ਪੰਛੀ, ਸਾਰੀਆਂ ਚੀਜ਼ਾਂ ਨੂੰ ਗਰਮੀ ਤੋਂ ਰਾਹਤ ਮਿਲ ਗਈ ਫਰੈਂਡ। ਤੇ ਫਰੈਂਡ, ਸਾਡੇ ਚੈਨਲ ਦੀ ਜੇ ਤੁਹਾਨੂੰ ਵੀਡੀਓ ਵਧੀਆ ਲੱਗਦੀ ਹੈ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਕਰ ਲੈਣਾ। ਅਤੇ ਫਰੈਂਡ, ਇੱਧਰ ਤੁਹਾਨੂੰ ਅੱਜ ਮੈਂ ਜਿਹੜੀ ਤੁਹਾਡੇ ਨਾਲ ਫਰੈਂਡ ਵੀਡੀਓ ਰੈਸਪੀ ਦੀ ਸ਼ੇਅਰ ਕਰਾਂਗੇ, ਇਹ ਬਹੁਤ ਵਧੀਆ ਤਰੀਕੇ ਨਾਲ ਮੈਂ ਬਣਾਈ ਹੈ। ਇਹ ਜਿਹੜੀ ਸਾਡੀ ਬਚੀ ਹੁਣ ਫਰੈਂਡ, ਅਸੀਂ ਤੁਹਾਡੇ ਨਾਲ ਕਰਾਂਗੇ ਰੈਸਪੀ ਸ਼ੇਅਰ। ਇਹ ਫਰੈਂਡ, ਅਸੀਂ ਲੈ ਲਿਆ ਸਾਰਾ ਸਮਾਨ। ਇਸ ਤਰੀਕੇ ਨਾਲ ਫਰੈਂਡ ਤੁਸੀਂ ਵੀ ਜ਼ਰੂਰ ਰੋਟੀ ਬਣਾ ਕੇ ਦੇਖਿਓ, ਬਹੁਤ ਸਵਾਦ ਬਣਦੀ ਹੈ। ਇਹ ਫਰੈਂਡ, ਅਸੀਂ ਲੈ ਲਿਆ ਆਪਣਾ ਸਮਾਨ: ਪਿਆਜ਼, ਸਾਬਤ ਗਰਮ ਮਸਾਲਾ, ਰਿਫਾਇੰਡ ਦੇ ਦੋ ਚਮਚ, ਨਮਕ, ਗਰਮ ਮਸਾਲਾ। ਉਹ ਫਰੈਂਡ, ਸਾਡੀ ਆਲੂਆਂ ਦੀ ਸਬਜ਼ੀ, ਦਾਲ, ਵੇਸਣ, ਸਭ ਚੀਜ਼ਾਂ ਅਸੀਂ ਲੈ ਲਈਆਂ ਹੈ। ਹੁਣ ਤੁਹਾਨੂੰ ਮੈਂ ਦੱਸਦੀ ਹਾਂ, ਇਹ ਅਸੀਂ ਸਾਰੀਆਂ ਚੀਜ਼ਾਂ ਆਟੇ ਵਿੱਚ ਮਿਕਸ ਕਰ ਲੈਣੀਆਂ। ਪਹਿਲਾਂ ਅਸੀਂ ਇਹਦੇ ਵਿੱਚ ਪਾ ਲਿਆ ਪਿਆਜ਼, ਫਿਰ ਜਿਹੜਾ ਅਸੀਂ ਗਰਮ ਮਸਾਲਾ ਸਾਬਤ ਅਤੇ ਜਵੈਣ, ਇਹਨੂੰ ਹੱਥਾਂ ਨਾਲ ਮੈਸ਼ ਕਰਕੇ ਵੀ ਲੈ ਲਾਂਗੇ। ਇਸ ਤੋਂ ਬਾਅਦ ਅਸੀਂ ਪਾ ਲਿਆ ਵੇਸਣ। ਆ ਫਰੈਂਡ, ਸਾਡੀ ਦਾਲ ਬਣੀ ਹੋਈ ਸੀ, ਇਹ ਇੰਨੀ ਕੁ ਪਈ ਹੋਈ ਸੀ, ਇਹ ਵੀ ਅਸੀਂ ਵਰਤ ਲਈ ਹੈ। ਇਹ ਪਾ ਦਾਂਗੇ ਅਸੀਂ ਆਟੇ 'ਚ। ਨਾਲ ਫਰੈਂਡ, ਸਾਡੀ ਆਲੂਆਂ ਦੀ ਸਬਜ਼ੀ ਸੀ, ਇਹਨੂੰ ਥੋੜ੍ਹਾ ਥੋੜ੍ਹਾ ਮਿਲਾ ਕੇ ਅਸੀਂ ਪਾ ਕੇ ਅਤੇ ਆਟੇ ਨੂੰ ਗੁੰਨਦੇ ਜਾਵਾਂਗੇ। ਨਾਲ ਅਸੀਂ ਪਾ ਲਾਂਗੇ ਗਰਮ ਮਸਾਲਾ। ਕਿੰਨੀਆਂ ਸਾਡੀਆਂ ਸਬਜ਼ੀਆਂ 'ਚ ਮਸਾਲੇ ਹੁੰਦੇ ਆ, ਕਿੰਨੀਆਂ ਵਧੀਆ ਸਬਜ਼ੀ ਬਣੀ ਹੁੰਦੀ ਹੈ। ਜੇ ਉਹ ਆਟੇ ਵਿੱਚ ਪੈ ਕੇ ਗੁੱਝ ਜਾਏ ਤਾਂ ਬਹੁਤ ਸਵਾਦ ਰੋਟੀ ਬਣਦੀ ਹੈ। ਅਤੇ ਤੁਸੀਂ ਫਰੈਂਡ ਜ਼ਰੂਰ ਬਣਾ ਕੇ ਦੇਖਿਓ। ਅਤੇ ਹੁਣ ਇਹਦੇ ਵਿੱਚ ਪਾ ਦਾਂਗੇ ਅਸੀਂ ਦੋ ਚਮਚ ਰਿਫਾਇੰਡ ਦੇ। ਫਰੈਂਡ, ਸਾਡੀਆਂ ਵੀਡੀਓ ਨੂੰ ਦੇਖਣ ਲਈ, ਪਿਆਰ ਕਰਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਹੁਣ ਦੇਖਿਓ ਫਰੈਂਡ, ਇਹ ਅਸੀਂ ਹੁਣ ਇਹਨੂੰ ਆਟੇ ਨੂੰ ਗੁੰਨ ਲਵਾਂਗੇ। ਇਹਦੇ ਵਿੱਚ ਸਾਡੀ ਦਾਲ ਵਾਲੇ ਬਰਤਨ 'ਚ ਮੈਂ ਪਾਣੀ ਪਾ ਲਿਆ, ਇਹਨੂੰ ਥੋੜ੍ਹਾ ਥੋੜ੍ਹਾ ਮਿਲਾ ਕੇ ਅਸੀਂ ਗੁੰਨਦੇ ਜਾਵਾਂਗੇ, ਜਿਹਦੇ ਨਾਲ ਅਸੀਂ ਬਹੁਤ ਜਿਸ ਤਰ੍ਹਾਂ ਅਸੀਂ ਰੋਜ਼ ਹੀ ਆਟਾ ਗੁੰਨਦੇ ਉਸ ਤਰ੍ਹਾਂ ਦਾ ਅਸੀਂ ਆਟਾ ਤਿਆਰ ਕਰ ਲੈਣਾ ਹੈ। ਜਿਸ ਤਰ੍ਹਾਂ ਆਪਾਂ ਰੋਟੀ ਬਣਾਉਂਦੇ ਹਾਂ, ਇਹ ਥੋੜ੍ਹਾ ਜਿਹਾ ਸੋਫਟ ਬਣ ਜਾਂਦਾ ਹੈ ਅਤੇ ਵਧੀਆ ਇਹ ਰੋਟੀ ਵੀ ਬਹੁਤ ਸੋਫਟ ਬਣਦੀ ਹੈ, ਬੱਚਿਆਂ ਨੂੰ ਬਹੁਤ ਜ਼ਿਆਦਾ ਪਸੰਦ ਆਉਂਦੀ ਹੈ। ਅਤੇ ਨਾਲੇ ਜਦੋਂ ਮੌਸਮ ਹੁੰਦਾ ਹੈ ਬਾਰਿਸ਼ ਦਾ, ਤੁਹਾਨੂੰ ਵੀ ਪਤਾ ਹੈ, ਉਦੋਂ ਕੁਝ ਨਾ ਕੁਝ ਆਪਾਂ ਨੂੰ ਚਟਪਟੀ ਕਰਾਰੀ ਚੀਜ਼ ਖਾਣ ਨੂੰ ਜੀਅ ਕਰਦਾ ਹੈ। ਅਤੇ ਦੇਖਦੇ ਪਏ ਸੀ ਸਾਡੇ ਕੀ ਨਾਲ ਰੋਟੀ ਖਾਈਏ, ਕੀ ਬਣਾਈਏ, ਤੇ ਫਿਰ ਮੇਰੇ ਦਿਮਾਗ 'ਚ ਇੱਕਦਮ ਆਈਡੀਆ ਆਇਆ, ਸਾਡੀਆਂ ਤੇ ਸਬਜ਼ੀਆਂ ਵਧੀਆ ਪਈਆਂ, ਅਸੀਂ ਕਿਉਂ ਨਾ ਉਹਨੂੰ ਰੀਯੂਜ਼ ਕੀਤਾ ਜਾਵੇ। ਉਹਨੂੰ ਅਸੀਂ ਸਾਰੀਆਂ ਚੀਜ਼ਾਂ ਨੂੰ ਆਟੇ ਵਿੱਚ ਮਿਲਾ ਕੇ ਅਤੇ ਅਸੀਂ ਆਟਾ ਗੁੰਨ ਲਵਾਂਗੇ। ਨਾਲ ਮੇਰੇ ਮੇਰਾ ਬੇਟਾ ਖਲੋਤਾ ਸੀ, ਉਹ ਕਰਦਾ ਪਿਆ ਸੀ ਮੇਰੇ ਨਾਲ ਗੱਲਾਂ, ਅਤੇ ਉਹਨੂੰ ਬਹੁਤ ਪਸੰਦ ਹੈ ਰੋਟੀ। ਬੱਚਿਆਂ ਨੂੰ ਇਹ ਰੋਟੀ ਬਹੁਤ ਜ਼ਿਆਦਾ ਪਸੰਦ ਆਉਂਦੀ ਹੈ, ਉਹ ਬਹੁਤ ਖੁਸ਼ ਹੋ ਕੇ ਖਾਂਦੇ ਨੇ। ਇਸ ਤਰ੍ਹਾਂ ਕਰਕੇ ਫਰੈਂਡ ਅਸੀਂ ਨਾ ਸਾਰਾ ਆਟਾ ਗੁੰਨ ਲਵਾਂਗੇ। ਆਟਾ ਸਾਡਾ ਇਕੱਠਾ ਹੋ ਗਿਆ, ਇਹਨੂੰ ਅਸੀਂ ਹੁਣ ਮੁੱਕੀਆਂ ਦੇ ਕੇ ਚੰਗੀ ਤਰ੍ਹਾਂ ਗੁੰਨ ਲਵਾਂਗੇ ਆਟੇ ਨੂੰ। ਐਨ ਬਿਲਕੁਲ ਸੋਫਟ ਗੁੰਨਣਾ, ਜ਼ਿਆਦਾ ਸਖਤ ਨਹੀਂ ਹੋਣਾ ਚਾਹੀਦਾ। ਸੋਫਟ ਆਟਾ ਅਸੀਂ ਗੁੰਨ ਕੇ ਅਤੇ ਬਾਅਦ 'ਚੋਂ ਇਹਦੀ ਬਣਾਵਾਂਗੇ ਰੋਟੀ। ਰੋਟੀ ਉਸ ਤਰ੍ਹਾਂ ਹੀ ਅਸੀਂ ਜਿਸ ਤਰ੍ਹਾਂ ਆਮ ਰੋਜ਼ ਬਣਾਉਂਦੇ ਹਾਂ, ਉਹਦੇ ਉੱਪਰ ਪਰੌਂਠੇ ਬਣਾਉਂਦੇ ਹਾਂ, ਉਸ ਤਰ੍ਹਾਂ ਹੀ ਬਣਾਉਣੀ ਆ। ਅਤੇ ਇਹ ਹੈ ਕਿ ਇਹ ਇੱਕ ਤਾਂ ਸਾਡੀਆਂ ਜਿਹੜੀਆਂ ਵਧੀਆ ਹੋਈਆਂ ਸਬਜ਼ੀਆਂ ਉਹ ਵਰਤੀਆਂ ਜਾਂਦੀਆਂ, ਇੱਕ ਇਹ ਸਵਾਦ ਕੋ ਵਧੀਆ ਅਲੱਗ ਬਣ ਜਾਂਦਾ ਹੈ, ਜਿਹਦੇ ਨਾਲ ਸਾਨੂੰ ਬਹੁਤ ਸਵਾਦ ਰੋਟੀ ਲੱਗਦੀ ਹੈ। ਦਹੀਂ ਨਾਲ, ਸੌਸ ਨਾਲ, ਚਾਹ ਨਾਲ, ਚਟਨੀ ਨਾਲ, ਜਿੰਨਾ ਮਰਜ਼ੀ ਖਾਓਗੇ, ਬਹੁਤ ਜ਼ਿਆਦਾ ਸਵਾਦ ਲੱਗਦੀ ਹੈ। ਅਤੇ ਹੁਣ ਦੇਖਿਓ ਫਰੈਂਡ, ਆਟਾ ਸਾਡਾ ਹੋ ਚੁੱਕਿਆ ਹੈ ਫੁੱਲ ਤਿਆਰ। ਇਹਨੂੰ ਅਸੀਂ ਰੱਖ ਦੇਵਾਂਗੇ ਪੰਜ ਮਿੰਟ ਰੈਸਟ 'ਤੇ। ਅਤੇ ਆਹ ਤੁਹਾਨੂੰ ਮੈਂ ਦਿਖਾਉਂਦੀ ਪਈ ਹਾਂ, ਪੂਰਾ ਵਧੀਆ ਇਹਨੂੰ ਪੋਨੇ ਨਾਲ ਢੱਕ ਕੇ ਅਤੇ ਉੱਪਰ ਥਾਲੀ ਦੇ ਦਾਂਗੇ, ਜਿਹੜਾ ਇਹ ਰੈਸਟ 'ਤੇ ਐਨ ਵਧੀਆ ਹੋ ਜਾਏਗਾ, ਅਤੇ ਫਿਰ ਅਸੀਂ ਬਾਅਦ 'ਚੋਂ ਬਣਾਵਾਂਗੇ ਇਹਦੀ ਰੋਟੀ। ਹੁਣ ਪੰਜ ਮਿੰਟ ਫਰੈਂਡ ਹੋ ਚੁੱਕੇ ਨੇ ਅਤੇ ਹੁਣ ਅਸੀਂ ਤਿਆਰੀ ਕਰਾਂਗੇ। ਆ ਦੇਖਦੇ ਪਏ ਹਾਂ, ਥਾਲੀ ਲਾ ਕੇ ਪੂਰੇ ਪੰਜ ਮਿੰਟ ਹੋ ਗਏ ਸੀ। ਮੇਰਾ ਤਾਂ ਬੱਚਾ ਬਹੁਤ ਕਾਹਲਾ ਸੀ, ਛੇਤੀ ਦਿਓ ਮੰਮਾ, ਮੈਨੂੰ ਭੁੱਖ ਲੱਗੀ ਹੈ। ਮੈਂ ਕਿਹਾ ਬਸ ਬੇਟਾ, ਝੱਟ ਬਣ ਜਾਂਦੀ, ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ। ਦਸ ਕੁ ਮਿੰਟ ਆਟਾ ਗੁੰਨਣ ਨੂੰ ਅਤੇ ਦਸ ਕੁ ਮਿੰਟ ਬਸ ਇਹ ਰੋਟੀ ਬਣਾਉਣ ਨੂੰ। ਨਾਲ ਨਾਲ ਬਣਦੀ ਜਾਵੇ, ਪਰਿਵਾਰ ਖਾਂਦਾ ਜਾਵੇ, ਝੱਟ 'ਤੇ ਬਣ ਜਾਂਦੀ ਹੈ। ਅਤੇ ਪਹਿਲਾਂ ਮੈਂ ਕਰਤਾ ਪੇੜਾ ਸਟਾਰਟ। ਪਹਿਲਾਂ ਤੁਹਾਨੂੰ ਮੈਂ ਦਿਖਾਵਾਂਗੀ ਜਿਹੜੇ ਅਸੀਂ ਪਰੌਂਠੇ ਆਮ ਬਣਾਉਂਦੇ ਹਾਂ, ਚਾਰ ਨੁਕਰਾਂ ਵਾਲੇ, ਟਰੈਂਗਲ 'ਚ, ਗੋਲ ਵਿੱਚ ਰਿਫਾਈਨਡ ਪਾ ਕੇ, ਜਿਸ ਤਰ੍ਹਾਂ ਮਰਜ਼ੀ ਤੁਹਾਡਾ ਜੀਅ ਕਰੇ ਤੁਸੀਂ ਇਹ ਰੋਟੀਆਂ ਬਣਾ ਸਕਦੇ ਜੇ, ਭਾਵੇਂ ਸਿੰਪਲ ਵੀ। ਇਹਦੇ ਉੱਤੇ ਮੱਖਣੀ, ਘਿਓ ਦੇਸੀ, ਜੋ ਤੁਹਾਡੇ ਕੋਲ ਅਵੇਲੇਬਲ ਹੋਵੇ, ਸਭ ਕੁਝ ਯੂਜ਼ ਕਰ ਸਕਦੇ ਜੇ। ਮੈਂ ਲਾਉਂਦੀ ਪਈ ਹਾਂ ਰਿਫਾਈਨਡ, ਇਹਨੂੰ ਅਸੀਂ ਵਿੱਚ ਲਾ ਕੇ ਅਤੇ ਇਹਦੀ ਪਰੌਂਠਾ ਬਣਾ ਲਵਾਂਗੇ।
ਹੁਣ ਫਰੈਂਡ, ਇੱਕ ਅਸੀਂ ਰੋਟੀ ਤਵੇ 'ਤੇ ਪਾ ਦਿੱਤੀ ਚੌਰਸ ਬਣਾ ਕੇ। ਹੁਣ ਤੁਹਾਨੂੰ ਮੈਂ ਦੂਸਰੀ ਬਣਾ ਕੇ ਦਿਖਾਵਾਂ ਗੋਲ। ਇਹਦੇ ਵਿੱਚ ਰਿਫਾਈਂਡ ਪਾ ਕੇ ਇਹਨੂੰ ਫਿਰ ਅਸੀਂ ਪੇੜਾ ਕਰਕੇ ਤੇ ਗੋਲ ਰੋਟੀ ਬਣਾਵਾਂਗੇ। ਵਿੱਚ ਰਿਫਾਈਂਡ ਲਾਉਣਾ, ਘਿਓ ਲਾਉਣਾ, ਰੋਟੀ ਜ਼ਿਆਦਾ ਸੋਫਟ ਬਣਦੀ ਹੈ ਅਤੇ ਵਧੀਆ ਲੱਗਦੀ ਹੈ, ਤਾਂ ਕਰਕੇ ਅਸੀਂ ਲਾਉਂਦੇ ਹਾਂ। ਜੇ ਤੁਸੀਂ ਨਹੀਂ ਵੀ ਲਾਉਣਾ, ਤੁਸੀਂ ਨਹੀਂ ਵੀ ਲਾ ਸਕਦੇ, ਇਹ ਤੁਹਾਡੇ 'ਤੇ ਡਿਪੈਂਡ ਕਰਦਾ। ਜੇ ਸਿੰਪਲ ਵੀ ਖਾਣੀ ਆ, ਤੁਸੀਂ ਨਹੀਂ ਯੂਜ਼ ਕਰਦੇ ਘਿਓ ਤੇਲ, ਤੇ ਸਿੰਪਲ ਵੀ ਤੁਸੀਂ ਦਾਲ ਸਬਜ਼ੀ ਨਾਲ ਵੀ ਖਾ ਸਕਦੇ ਜੇ, ਦਹੀਂ ਨਾਲ ਖਾ ਲਓਗੇ, ਬਹੁਤ ਸਵਾਦ ਬਣੇਗੀ। ਅਤੇ ਤੁਸੀਂ ਰੈਸਪੀ ਜ਼ਰੂਰ ਟਰਾਈ ਕਰਕੇ ਦੇਖਣਾ ਅਤੇ ਦੇਖਣਾ ਕਿੰਨੀ ਵਧੀਆ ਰੋਟੀ ਬਣਦੀ ਹੈ। ਸਾਡੇ ਘਰ ਤਾਂ ਆਮ ਇਹ ਰੋਟੀ ਬਣਦੀ ਰਹਿੰਦੀ ਹੈ। ਗਰਮੀਆਂ ਨੂੰ ਅਸੀਂ ਨਹੀਂ ਜ਼ਿਆਦਾ ਪਰਾਂਠੇ ਆਲੂ ਵਾਲੇ ਦੂਜੇ ਬਣਾਈ ਦੇ, ਇਹ ਤਰੀਕੇ ਅਸੀਂ ਬਣਾ ਕੇ ਬੱਚਿਆਂ ਨੂੰ ਦੇ ਸਕਦੇ ਹਾਂ ਅਤੇ ਬੱਚੇ ਬਹੁਤ ਜ਼ਿਆਦਾ ਖੁਸ਼ ਹੋ ਕੇ ਖਾਂਦੇ ਨੇ। ਅਤੇ ਇਸ ਤਰ੍ਹਾਂ ਫਰੈਂਡ, ਇਸ ਨੂੰ ਅਸੀਂ ਰਿਫਾਇੰਡ ਵਿੱਚ ਦੇ ਕੇ ਅਤੇ ਤਾਂ ਫਿਰ ਪੇੜਾ ਕਰਕੇ ਅਤੇ ਇਹਨੂੰ ਅਸੀਂ ਰੋਟੀ ਨੂੰ ਵੇਲ ਕੇ ਇਸ ਤਰ੍ਹਾਂ ਕਰਕੇ ਫਰੈਂਡ ਅਸੀਂ ਸਾਰੀਆਂ ਹੀ ਰੋਟੀਆਂ ਬਣਾ ਲਵਾਂਗੇ, ਜਿਹੜੇ ਤਰੀਕੇ ਨਾਲ ਤੁਹਾਨੂੰ ਵਧੀਆ। ਇਹਨੂੰ ਸੇਕ ਵੀ ਬਹੁਤ ਜਲਦੀ ਜਾਂਦੀ ਹੈ, ਥੋੜ੍ਹੀ ਫਲੇਮ ਘੱਟ ਕਰੀਏ ਅਤੇ ਥੋੜ੍ਹੀ ਰੜ ਕੇ ਵਧੀਆ ਸੇਕ ਜਾਂਦੀ, ਉਹ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ। ਇਹ ਰੋਟੀ ਬਣਾਉਣ ਦਾ ਕੀ ਦੱਸਣਾ। ਇਸ ਤਰ੍ਹਾਂ ਕਰਕੇ ਫਰੈਂਡ ਸਾਡੀਆਂ ਰੋਟੀਆਂ ਹੋ ਜਾਣਗੀਆਂ ਤਿਆਰ। ਮੇਰਾ ਵੀਡੀਓ ਦਾ ਇਹੋ ਮਕਸਦ ਜੀ ਕਿ ਜੋ ਸਾਡੀਆਂ ਵਧੀਆ ਹੋਈਆਂ ਦਾਲ ਸਬਜ਼ੀ, ਕਿਸੇ ਟਾਈਮ ਕੜ੍ਹੀ ਬਚ ਜਾਂਦੀ ਹੈ ਅਤੇ ਤੁਸੀਂ ਉਸਦੀ ਕਿਸ ਤਰ੍ਹਾਂ ਵਰਤੋਂ ਕਰ ਸਕਦੇ ਜੇ। ਬਾਕੀ ਤਾਂ ਰੋਟੀ ਅਸੀਂ ਉਸ ਤਰ੍ਹਾਂ ਹੀ ਬਣਾਉਣੀ ਆ ਜਿਸ ਤਰ੍ਹਾਂ ਰੋਜ਼ ਬਣਾਉਂਦੇ ਹਾਂ। ਤਾਂ ਦੇਖਿਓ ਫਰੈਂਡ, ਮੇਰੀ ਹਜੇ ਰੋਟੀ ਬਣ ਕੇ ਥਾਲੀ 'ਚ ਹੀ ਪਈ ਅਤੇ ਮੇਰਾ ਬੱਚਾ ਖਾਣ ਵੀ ਲੱਗ ਪਿਆ। ਮੰਮਾ ਪਹਿਲਾਂ ਮੈਨੂੰ ਦੇ ਦਿਓ। ਮੈਂ ਬੇਟਾ ਕੋਈ ਨਹੀਂ, ਖਾ ਲਓ ਤੁਸੀਂ, ਆਪੇ ਲਾਉਣੀ ਆਪਾਂ ਖਾਣੀ ਆ, ਕੋਈ ਨਹੀਂ। ਮੇਰੀ ਦੂਸਰੀ ਰੋਟੀ ਹੁਣ ਤਿਆਰ ਹੈ, ਮੈਂ ਗੋਲ ਤਰੀਕੇ ਨਾਲ ਬਣਾਈ ਹੈ। ਅੰਸ਼ ਨੇ ਪਾ ਲਈ ਆਪਦੀ ਰੋਟੀ, ਇਹ ਲੈ ਚੱਲਾ ਹੁਣ ਖਾਣ ਨੂੰ। ਅਤੇ ਇਸ ਤਰ੍ਹਾਂ ਕਰਕੇ ਆਪ ਨਾਲ ਨਾਲ ਲਾਉਂਦੇ ਜਾਵਾਂਗੇ ਅਤੇ ਪਰਿਵਾਰ ਵਾਲੇ ਨਾਲ ਨਾਲ ਖਾਂਦੇ ਜਾਣਗੇ। ਗਰਮ ਗਰਮ ਰੋਟੀ ਸਵਾਦ ਲੱਗਦੀ ਹੈ ਜੇ, ਇਸ ਕਰਕੇ ਸਾਡੇ ਘਰ ਇਹੋ ਹੀ ਹੈ, ਜਦੋਂ ਅਸੀਂ ਰੋਟੀ ਲਾਉਂਦੇ ਸਾਡੇ ਘਰ ਉਦੋਂ ਹੀ ਜੀ ਤਵੇ ਤੋਂ ਲੱਥਦੀ ਖਾਂਦੇ ਨੇ, ਸਾਨੂੰ ਸਵਾਦ ਲੱਗਦੀ ਹੈ ਜ਼ਿਆਦਾ। ਅਤੇ ਇਸ ਤਰ੍ਹਾਂ ਕਰਕੇ ਫਰੈਂਡ ਸਾਰੀਆਂ ਰੋਟੀਆਂ ਬਣਾ ਲਵਾਂਗੇ। ਅਤੇ ਹੁਣ ਫਰੈਂਡ, ਜੇ ਸਾਡੀ ਵੀਡੀਓ ਵਧੀਆ ਲੱਗਦੀ ਹੈ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ ਅਤੇ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਅਤੇ ਲਾਈਕ ਜ਼ਰੂਰ ਕਰਿਆ ਕਰੋ। ਲਾਈਕ ਕਰਨਾ ਸਾਨੂੰ ਹੌਸਲਾ ਮਿਲਦਾ ਹੈ, ਖੁਸ਼ੀ ਮਿਲਦੀ ਹੈ। ਅਤੇ ਹੁਣ ਸਾਡੀ ਰੋਟੀਆਂ ਬਣ ਕੇ ਹੋ ਗਈਆਂ ਤਿਆਰ, ਸਭ ਨੇ ਖਾ ਲਈ। ਹੁਣ ਮੈਂ ਅਤੇ ਮਿਸਟਰ ਸੰਧੂ ਰਹਿ ਗਏ, ਹੁਣ ਉਹਨਾਂ ਲਈ ਕਰਾਂਗੇ ਅਸੀਂ ਪਲੇਟ ਤਿਆਰ, ਨਾਲ ਤੁਹਾਨੂੰ ਦਿਖਾਉਂਦੇ ਹਾਂ। ਅਤੇ ਇਸ ਤਰ੍ਹਾਂ ਦੀ ਫਰੈਂਡ ਵੀਡੀਓ ਦੇਖਣ ਲਈ, ਸਾਡੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਆਹ ਦੇਖਿਓ ਫਰੈਂਡ, ਰੋਟੀ ਬਣ ਕੇ ਦਹੀਂ 'ਚ ਕਾਲੀ ਲੂਣ ਮਿਰਚ ਪਾ ਕੇ, ਨਾਲ ਮੱਖਣੀ ਲੈ ਕੇ, ਲੱਸੀ ਵੀ ਹੋਵੇ ਤਾਂ ਬਹੁਤ ਸਵਾਦ ਲੱਗਦੀ ਹੈ। ਅਤੇ ਅੱਜ ਨਹੀਂ ਸੀ ਮੌਸਮ ਠੰਡੇ ਦਾ ਕਰਕੇ ਨਹੀਂ ਸੀ ਬਣਾਈ, ਨਹੀਂ ਤੇ ਰੋਜ਼ ਬਣਾ ਲਈਦੀ। ਹੁਣ ਇੱਧਰ ਲੈਂਦੇ ਹਾਂ ਮਿਸਟਰ ਸੰਧੂ ਦਾ ਰਿਵਿਊ।
ਤੰਦੂਰੀ ਨਾਨ ਬਣੇ ਆਣ,
फीस के साथ मुझसे दो सौ रुपए एक्स्ट्रा ले रहे, वो भी ऐसे में सैलड के।